ਅਨੰਦਪੁਰ ਸਾਹਿਬ ਸੈਸ਼ਨ ਕਰ ਰਹੇ ਨੇ, ਉਹਨਾਂ ਦੀ ਆਪਣੀ ਸੋਚ ਆ। ਮੈਂ ਤੇ ਇਹ ਰਿਕੁਐਸਟ ਕੀਤੀ ਸੀ ਵੀ ਅਨੰਦਪੁਰ ਸਾਹਿਬ ਸੈਸ਼ਨ ਕਰਨਾ ਐਡਾ ਸੌਖਾ ਨਹੀਂ ਹੋਊਗਾ। ਐਮਐਲਏ ਦੀਆਂ ਗੱਡੀਆਂ ਕੋਲੋਂ ਟੂੰ ਟੂੰ ਕਰਦੀਆਂ ਲੰਘਣ, ਲੋਕਾਂ 'ਚ ਭਗਦੜ ਮਚੂਗੀ, ਗੁੱਸਾ ਕਰਨਗੇ ਲੋਕ। ਸੋ ਮੈਂ ਸੀ ਇਹ ਕੰਮ ਪਿੱਛੋਂ ਸਰਕਾਰ ਜਿੱਥੇ ਮਰਜ਼ੀ ਕਰ ਲਵੇ। ਮੇਰੀ ਰਾਏ ਸੀ, ਉਹਨਾਂ ਨੂੰ ਸੁਜੈਸ਼ਨ ਦਿੱਤੀ ਸੀਗੀ। ਪਾਰਲੀਮੈਂਟ ਸੈਸ਼ਨ ਤੇ ਅਸੈਂਬਲੀ ਸੈਸ਼ਨ ਅੱਜ ਤੱਕ ਜਿਹੜੇ ਹਾਊਸਸ ਬਣੇ ਹੋਏ ਨੇ, ਅਸੈਂਬਲੀ ਬਣੀ ਹੋਈ ਆ, ਉਹਨਾਂ 'ਚ ਹੀ ਹੁੰਦੇ ਆਏ ਨੇ। ਕਦੇ ਪਾਰਲੀਮੈਂਟ ਦਾ ਸੈਸ਼ਨ ਬਾਹਰ ਹੋਇਆ?
ਪਾਸੇ ਜਿੱਥੇ ਪੰਥਕ ਤੌਰ ਤੇ ਬਹੁਤ ਵੱਡਾ ਇੱਕ ਕਹਿ ਸਕਦੇ ਹਾਂ ਵੀ ਏਜੰਡਾ ਜਾਂ ਮੁੱਦਾ ਉੱਥੇ ਦਾ ਹੈਗਾ, ਤੇ ਦੂਜੇ ਪਾਸੇ ਕਿਤੇ ਨਾ ਕਿਤੇ ਤੁਸੀਂ ਸਰਕਾਰ ਦਾਅਵਾ ਕਰਦੀ ਹੈ ਕਿ ਸਾਨੂੰ ਮੌਕਾ ਮਿਲੂ।
ਪੰਥਕ ਦੀ ਗੱਲ ਕੋਈ ਨਹੀਂ। ਤਰਨਤਾਰਨ ਦੇ ਲੋਕ ਬਹੁਤ ਸਿਆਣੇ ਨੇ, ਬੜੇ ਚੰਗੇ ਨੇ ਤੇ ਬੜਾ ਕੋਈ ਸੋਚ ਸਮਝ ਕੇ ਵੋਟ ਪਾਉਣਗੇ। ਜਿਹੜੀ ਪਹਿਲੀ ਲਹਿਰ ਸੀ ਅੰਮ੍ਰਿਤਪਾਲ ਦੀ, ਉਹ ਲੰਘ ਗਈ ਆ।
ਬੀਜੇਪੀ ਇਸ ਵਾਰ ਇਕੱਲੀ ਲੜ ਰਹੀ ਹੈ ਤਾਂ ਐਡਵਾਂਟੇਜ ਮਿਲੂਗਾ ਕਿ ਲੱਗਦਾ ਵੀ ਦੁਬਾਰੇ ਕੈਪਟਨ ਸਾਹਿਬ ਦਾ ਜਲਵਾ ਦਿਖ ਸਕਦਾ?
ਦੇਖੋ, ਕੈਪਟਨ ਸਾਹਿਬ 2, 3, 4, 5 ਸਾਲਾਂ ਪਿੱਛੋਂ ਬਾਹਰ ਨਿਕਲੇ ਨੇ, ਉਹਨਾਂ ਨੂੰ welcome ਹੈ, ਬੈਸਟ ਆਫ ਲੱਕ ਹੈ। ਬਾਕੀ ਬੀਜੇਪੀ ਪੰਜਾਬ 'ਚ ਜਿਹੜੀਆਂ ਖੇਡਾਂ ਖੇਡਦੀ ਆ, ਉਹਦੇ ਮੁਤਾਬਕ ਮੁਸ਼ਕਲ ਆ।
ਕੱਲ੍ਹ ਸ਼ਾਮੀ ਇੱਕ ਚਿੱਠੀ ਆਉਂਦੀ ਹੈ ਕਿ ਆਖਰ ਤ੍ਰਿਪਤਇੰਦਰ ਸਿੰਘ ਬਾਜਵਾ ਹੋਰਾਂ ਨੇ ਅਸਤੀਫਾ ਦਿੱਤਾ। ਹਾਲਾਂਕਿ ਅਸਤੀਫਾ ਸੀਗਾ ਜਿਹੜਾ ਬੇਅਦਬੀ ਕਾਨੂੰਨ ਨੂੰ ਬਣਾਈ ਗਈ ਕਮੇਟੀ ਦੇ ਵਾਸਤੇ ਸੀਗਾ, ਤੇ ਉਹਦੇ ਵਿੱਚ ਹਾਲਾਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਹਵਾਲਾ ਦਿੱਤਾ ਗਿਆ ਸੀ, ਕਿਉਂਕਿ ਕੁਝ ਦਿਨ ਪਹਿਲਾਂ ਅਸੀਂ ਤਸਵੀਰਾਂ ਵੀ ਦੇਖੀਆਂ ਸੀ ਜਦੋਂ ਉਹਨਾਂ ਦਾ ਹਾਲਚਾਲ ਜਾਣਨ ਵਾਸਤੇ ਤਮਾਮ ਕਾਂਗਰਸ ਦੇ ਦਿੱਗਜ ਲੀਡਰ ਨੇ ਜਿਹੜੇ ਉਹ ਹਸਪਤਾਲ ਪਹੁੰਚਦੇ ਨੇ। ਤ੍ਰਿਪਤਇੰਦਰ ਸਿੰਘ ਬਾਜਵਾ ਸਾਡੇ ਨਾਲ ਨੇ। ਬਾਜਵਾ ਸਾਹਿਬ, ਪਹਿਲਾਂ ਤਾਂ ਠੀਕ ਹੈ, ਆਪਰੇਟ ਕਰਾਇਆ ਤੁਸੀਂ ਕੁਝ ਟਾਈਮ ਪਹਿਲਾਂ?
ਹਾਂ, ਠੀਕ ਹੋ ਰਿਹਾ, ਦਿਨ ਬ ਦਿਨ ਵਧੀਆ ਹੋ ਰਿਹਾ।
ਤਾਈਓ ਕਰਕੇ ਤੁਸੀਂ ਇਹ ਸਮਝਿਆ ਵੀ ਕਿਤੇ ਨਾ ਕਿਤੇ ਵੀ ਉਹਨਾਂ ਟਾਈਮ ਨਹੀਂ ਦਿੱਤਾ ਜਾਣਾ ਹੈਗਾ, ਇਸੇ ਲਈ ਥੋੜ੍ਹਾ ਜਿਹਾ।
ਮੈਂ ਪਹਿਲਾਂ ਇੱਕ ਮਹੀਨਾ ਕੈਨੇਡਾ ਗਿਆ। ਮੇਰਾ ਬੇਟਾ ਉੱਥੇ ਪਿਛਲੇ 20-22 ਸਾਲਾਂ ਦਾ ਕੈਨੇਡਾ, ਮੈਂ ਪਿਛਲੇ 7 ਸਾਲ ਜਾ ਨਹੀਂ ਸਕਿਆ ਤੇ ਮੈਂ ਕੈਨੇਡਾ ਗਿਆ। ਮਹੀਨਾ ਮੈਂ ਉੱਥੇ ਰਿਹਾ ਤੇ ਮੈਂ ਇਹਨਾਂ ਮੀਟਿੰਗਾਂ ਤੋਂ ਮੈਂ ਐਬਸੈਂਟ ਰਿਹਾ। ਇੰਪੋਰਟੈਂਟ ਕਮੇਟੀ ਆ, ਹਾਜ਼ਰੀ ਮੰਗਦੀ ਆ, ਪਰ ਮੇਰੀ ਮਜਬੂਰੀ ਸੀ, ਮੈਂ ਨਹੀਂ ਅਟੈਂਡ ਕਰ ਸਕਿਆ। ਫਿਰ ਆਉਂਦਿਆਂ ਹੀ ਮੇਰੇ ਗੋਡੇ ਦੀ ਪ੍ਰੋਬਲਮ ਆ ਗਈ। ਡਾਕਟਰ ਆਖਿਆ ਵੀ ਆਪਰੇਸ਼ਨ ਤੋਂ ਬਿਨਾਂ ਕੋਈ ਚਾਰਾ ਨਹੀਂ, ਤੇ ਉਹਨਾਂ ਆਖਿਆ ਮਹੀਨਾ ਡੇਢ ਤੁਸੀਂ ਬਹੁਤੇ ਐਕਟਿਵ ਨਹੀਂ ਹੋ ਸਕਣਾ, ਬਹੁਤਾ ਲੰਮੀ ਦੇਰ ਕਿਸੇ ਕੁਰਸੀ ਤੇ ਬਹਿ ਨਹੀਂ ਸਕਣਾ। ਫਿਰ ਮੈਂ ਸੋਚਿਆ ਵੀ ਮੈਂ ਅੱਗੇ ਮਹੀਨਾ ਐਬਸੈਂਟ ਰਿਹਾ, ਹੁਣ ਮੈਂ ਡੇਢ ਮਹੀਨਾ ਹੋਰ, ਤੇ ਮੈਂ ਉੱਥੋਂ ਅਸਤੀਫਾ ਦੇ ਦਿੱਤਾ ਤਾਂ ਜੇ ਕੋਈ ਹੋਰ ਚੰਗਾ ਬੰਦਾ ਕਮੇਟੀ ਦਾ ਮੈਂਬਰ ਬਣੇਗਾ ਤਾਂ ਆਪਣੀ ਕੋਈ ਰਾਏ ਦੇਗਾ ਤੇ ਚੰਗਾ ਫੈਸਲਾ ਹੋਗਾ। ਕਮੇਟੀ ਵਧੀਆ ਕੰਮ ਕਰ ਰਹੀ ਆ, ਮਸਲਾ ਬੜਾ ਸੈਂਸਿਟਿਵ ਹੈ।
ਨਿੱਜਰ ਸਾਹਿਬ ਇੱਕ ਚੰਗੇ ਇਨਸਾਨ ਕਮੇਟੀ ਦੇ ਚੇਅਰਮੈਨ ਨੇ, ਬਾਕੀ ਮੈਂਬਰ ਵੀ ਬਹੁਤ ਚੰਗੇ ਨੇ, ਸਿਆਣੇ ਬੰਦੇ ਬਣੇ ਪਾਏ ਹੋਏ ਨੇ, ਲੇਡੀਜ਼ ਵੀ ਨੇ ਬਹੁਤ ਚੰਗੀਆਂ। ਸੋ ਮੈਂ ਆਪਣੇ ਦੇਖਿਆ ਵੀ ਮੈਂ ਇਹਦੇ 'ਚ ਬਹੁਤਾ ਰੋਲ ਅਦਾ ਨਹੀਂ ਕਰ ਸਕਣਾ ਤੇ ਮੈਂ ਉਦੋਂ ਦਾ ਮਹੀਨਾ ਕੁ ਹੋ ਗਿਆ, ਆਪਰੇਸ਼ਨ ਕਰਨ ਤੋਂ ਪਹਿਲਾਂ ਮੈਂ ਮਹੀਨੇ ਤੋਂ ਜ਼ਿਆਦਾ ਹੋ ਗਿਆ, ਮੈਂ ਅਸਤੀਫਾ ਦੇ ਦਿੱਤਾ ਸੀ।
ਪਰ ਕਿਉਂਕਿ ਬੜੀ ਅਹਿਮ ਕਮੇਟੀ ਹੈ ਜੀ ਤੇ ਤੁਹਾਡੇ ਵਰਗੇ ਸੀਨੀਅਰ ਆਗੂਆਂ ਦੀ ਕਹਿ ਸਕਦੇ ਹਾਂ ਵੀ ਬੇਹੱਦ ਲੋੜ, ਕਿਉਂਕਿ ਤੁਹਾਡਾ ਆਪਣਾ ਨਿੱਜੀ ਐਕਸਪੀਰੀਅੰਸ ਬਹੁਤ ਹੈ ਵਿਧਾਇਕ ਦੇ ਤੌਰ ਦੇ ਉੱਤੇ ਵੀ ਤੇ ਵਿਚਰਨ ਦੇ ਤੌਰ ਦੇ ਉੱਤੇ ਵੀ, ਲੱਗਦਾ ਵੀ ਤੁਹਾਡੀ ਜ਼ਰੂਰੀ।
ਨਹੀਂ ਚਲੋ, ਮੈਂ ਨਹੀਂ ਇੰਨਾ ਸਿਆਣਾ, ਮੈਥੋਂ ਬਹੁਤ ਬਹੁਤ ਸਿਆਣੇ ਨੇ ਹਾਊਸ ਦੇ ਮੈਂਬਰ ਨੇ, ਜਿਹੜੇ ਨਾਲ ਮੈਂਬਰ ਵੀ ਬਣੇ ਨੇ ਉਹ ਵੀ ਬੜੇ ਸਿਆਣੇ ਨੇ। ਪਰ ਮੇਰੀ ਮਜਬੂਰੀ ਸੀ, ਮਹੀਨਾ ਪਹਿਲਾਂ ਮੈਂ ਐਬਸੈਂਟ ਰਿਹਾ, ਡੇਢ ਮਹੀਨਾ ਹੁਣ ਐਬਸੈਂਟ ਰਵਾਂ ਤੇ ਫਿਰ ਉਹ ਕਮੇਟੀ ਦੇ ਮੈਂਬਰ ਹੋਣ ਦਾ ਮੈਨੂੰ ਕੋਈ ਬਹੁਤ ਫਾਇਦਾ ਨਹੀਂ ਸੀਗਾ। ਸੋ ਇਸ ਲਈ ਮੈਂ ਚੰਗਾ ਸਮਝਿਆ ਵੀ ਮੈਂ ਅਸਤੀਫਾ ਦਿਆਂ ਤਾਂ ਕੋਈ ਹੋਰ ਚੰਗਾ ਬੰਦਾ ਉੱਥੇ ਮੈਂਬਰ ਬਣ ਜਾਏਗਾ ਤੇ ਉਹ ਵਧੀਆ ਪਾਰਟੀਸਪੇਟ ਕਰਕੇ ਵਧੀਆ ਉੱਥੇ ਆਪਣੀ ਰਾਏ ਦੇਗਾ।
ਦੂਜੇ ਪਾਸੇ ਬਾਜਵਾ ਸਾਹਿਬ, ਤੁਸੀਂ ਇੱਕ ਰਾਏ ਦਿੱਤੀ ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਮਨਾ ਰਹੇ ਹਾਂ ਤੇ ਉਦੋਂ ਪਹਿਲਾਂ ਜਦੋਂ 550 ਸਾਲਾ ਮਨਾਇਆ ਗਿਆ ਸੀ ਪ੍ਰਕਾਸ਼ ਪੁਰਬ, ਉਸ ਸਮੇਂ ਕਿਤੇ ਨਾ ਕਿਤੇ ਤੁਸੀਂ ਮੁੱਖ ਲੀਡਰ ਹੋ, ਜ਼ਿੰਮੇਵਾਰੀ ਨਿਭਾਈ ਸੀਗੀ, ਤੇ ਕੀ ਉਹਦਾ ਤੁਸੀਂ ਜੇ ਕਹੀਏ ਕਿ ਕਿਉਂ ਜ਼ਰੂਰੀ ਸਮਝਿਆ ਵੀ ਉੱਥੇ ਹੋਣਾ ਚਾਹੀਦਾ?
ਦੇਖੋ, ਮੈਂ ਅਨੰਦਪੁਰ ਸਾਹਿਬ ਸੈਸ਼ਨ ਕਰ ਰਹੇ ਨੇ, ਉਹਨਾਂ ਦੀ ਆਪਣੀ ਸੋਚ ਆ। ਉਹ ਸੈਸ਼ਨ ਕਰਨਾ ਜ਼ਰੂਰੀ ਸੀਗਾ ਇਸ ਵੱਡੇ ਦਿਨ ਤੋਂ। ਕੁਰਬਾਨੀ ਬਹੁਤ ਵੱਡੀ ਸੀ ਗੁਰੂ ਤੇਗ ਬਹਾਦਰ ਜੀ ਦੀ, ਇੱਕ ਧਰਮ ਵਾਸਤੇ ਕੁਰਬਾਨੀ ਦਿੱਤੀ ਸੀਗੀ। ਸੋ ਦਿਨ ਬਹੁਤ ਵੱਡਾ ਸੀਗਾ, 350 ਸਾਲ ਹੋ ਗਏ ਸੀਗੇ ਤੇ ਸੈਸ਼ਨ ਬੁਲਾਉਣਾ ਹੀ ਚਾਹੀਦਾ ਸੀ। ਵਧੀਆ ਵਧੀਆ ਸੋਚ ਸੀ ਸੀਐਮ ਸਾਹਿਬ ਦੀ। ਮੈਂ ਤੇ ਇਹ ਰਿਕੁਐਸਟ ਕੀਤੀ ਸੀ ਵੀ ਅਨੰਦਪੁਰ ਸਾਹਿਬ ਸੈਸ਼ਨ ਕਰਨਾ ਐਡਾ ਸੌਖਾ ਨਹੀਂ ਹੋਊਗਾ, ਕਿਉਂਕਿ ਲੱਖਾਂ ਤਾਦਾਦ 'ਚ ਸ਼ਰਧਾਲੂ ਜਾਣੇ ਨੇ ਤੇ ਰਸ਼ ਬਹੁਤ ਹੋਣਾ ਸੜਕਾਂ ਤੇ, ਤੇ ਸਾਡੀਆਂ ਐਮਐਲਏ ਦੀਆਂ ਗੱਡੀਆਂ ਕੋਲੋਂ ਟੂੰ ਟੂੰ ਕਰਦੀਆਂ ਲੰਘਣ, ਲੋਕਾਂ 'ਚ ਭਗਦੜ ਮਚੂਗੀ, ਗੁੱਸਾ ਕਰਨਗੇ ਲੋਕ, ਤੇ ਉੱਥੇ ਕੋਈ ਪ੍ਰੋਪਰ ਜਗ੍ਹਾ ਵੀ ਨਹੀਂ ਹੋਣੀ ਜਿੱਥੇ ਹਾਊਸ ਲੱਗ ਸਕੇ। ਸਟਾਫ ਜਾਣਾ, ਹੋਰ ਬੜੇ ਬੰਦੇ ਜਾਣੇ ਨੇ ਉੱਥੇ, ਸ਼ਾਇਦ ਉਹ ਕੋਈ ਡਿਸਪਲਿਨ ਨਹੀਂ ਰਹਿ ਸਕੇ ਉੱਥੇ, ਸ਼ਾਇਦ ਉਹ ਗਰਿਮਾ ਜਿੰਨੀ ਕੁ ਉਹਦਾ ਚਾਹੀਦਾ ਸਿਸਟਮ, ਇੱਜ਼ਤ ਮਾਨ ਦਾ ਜਿਹੜਾ ਸਿਸਟਮ, ਉਹ ਸ਼ਾਇਦ ਉਹ ਵੀ ਨਾ ਪੂਰੀ ਬਣ ਸਕੇ। ਸੋ ਮੈਂ ਇਸ ਕਰਕੇ ਸੁਜੈਸਟ ਕੀਤਾ ਸੀ ਕਿ ਬਾਬੇ ਨਾਨਕ ਜੀ ਵੇਲੇ ਕਾਂਗਰਸ ਰਾਜ ਭਾਗ ਵੇਲੇ 550 ਸਾਲਾ ਮਨਾ ਗਏ ਸੀ ਤੇ ਉਹ ਵੀ ਬਹੁਤ ਵੱਡਾ ਸੀ। ਤੇ ਅਸੀਂ ਚੰਡੀਗੜ੍ਹ ਦੇ ਵਿੱਚ ਕੈਪਟਨ ਸਾਹਿਬ ਨੇ ਚੰਡੀਗੜ੍ਹ ਸੈਸ਼ਨ ਸੱਦਿਆ ਸੀਗਾ, ਸਰਦਾਰ ਮਨਮੋਹਨ ਸਿੰਘ ਐਡਰੈਸ ਕਰਨ ਆਏ ਸੀ। ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਵੀ ਸੈਸ਼ਨ ਚੰਡੀਗੜ੍ਹ ਬੁਲਾਓ, ਬਾਕੀ ਫੰਕਸ਼ਨ ਤੁਸੀਂ ਉੱਥੇ ਜਿਹੜੇ ਮਰਜ਼ੀ ਕਰੋ, ਜਿਹਨੂੰ ਮਰਜ਼ੀ ਸੱਦੋ। ਜਿਵੇਂ ਸਾਡੇ ਵੇਲੇ ਸੈਸ਼ਨ ਇੱਥੇ ਸੱਦਿਆ ਸੀ ਬਾਬੇ ਨਾਨਕ ਜੀ ਦੇ, ਫਿਰ ਡੇਰੇ ਬਾਬਾ ਨਾਨਕ ਕੈਪਟਨ ਸਾਹਿਬ ਗਏ, ਫੰਕਸ਼ਨ ਕੀਤਾ ਗਿਆ ਸੀ। ਸੁਲਤਾਨਪੁਰ ਲੋਧੀ ਫੰਕਸ਼ਨ ਕੀਤਾ ਗਿਆ ਸੀ। ਬਟਾਲੇ ਜਿੱਥੇ ਉਹਨਾਂ ਦੇ ਬਾਬਾ ਜੀ ਦੇ ਸਹੁਰੇ ਨੇ, ਉੱਥੇ ਕੈਬਨਿਟ ਮੀਟਿੰਗ ਹੋਈ ਸੀ। ਸੋ ਮੈਂ ਸੀ ਇਹ ਕੰਮ ਪਿੱਛੋਂ ਸਰਕਾਰ ਜਿੱਥੇ ਮਰਜ਼ੀ ਕਰ ਲਵੇ। ਮੇਰੀ ਰਾਏ ਸੀ, ਉਹਨਾਂ ਨੂੰ ਸੁਜੈਸ਼ਨ ਦਿੱਤੀ ਸੀਗੀ ਵੀ ਉਹ ਡੈਕੋਰਮ ਅਨੰਦਪੁਰ ਸਾਹਿਬ ਸ਼ਾਇਦ ਨਾ ਰੱਖ ਸਕੀ ਹੈ, ਉਹ ਡਿਸਿਪਲਿਨ ਸ਼ਾਇਦ ਉਹ ਨਾ ਰੱਖ ਸਕੀ ਹੈ ਹਾਊਸ ਦਾ ਜਿਸ ਤਰ੍ਹਾਂ ਚਾਹੀਦਾ ਵਾ। ਸੋ ਲੋਕਾਂ ਦੀ ਗਿਣਤੀ ਦੇਖੋ, ਲੋਕ ਹੋਣੀ ਦੇ ਟਰਾਲੀਆਂ ਬਣਾਉਣ ਦੇ, ਟਰੱਕ ਬਣਾਉਣ ਦੇ ਨੇ ਵੀ ਕਿਸ ਤਰ੍ਹਾਂ ਉੱਤੇ ਬਹਿ ਕੇ ਜਾਣਾ, ਤੇ ਆਵਾਜਾਈ ਬਹੁਤ ਹੋਣੀ ਆ।
ਕਿਉਂਕਿ ਲੋਕਾਂ ਦੀ ਗਿਣਤੀ ਬਹੁਤ ਹੋਣੀ ਆ ਉੱਥੇ।
ਇਸ ਕਰਕੇ ਇੱਕ ਸੁਜੈਸ਼ਨ ਸੀ, ਮੰਨਣਾ ਨਾ ਮੰਨਣਾ ਉਹਦੀ ਮਰਜ਼ੀ ਹੈ, ਮੈਂ ਤੇ ਇੱਕ ਰਾਏ ਦਿੱਤੀ ਸੀ।
ਕਿਉਂਕਿ ਉਦੋਂ ਵੀ ਜੇ ਦੇਖਿਆ ਜਾਵੇ ਤੁਹਾਡੇ ਵੱਲੋਂ ਕਾਫੀ ਤਿਆਰੀਆਂ ਕਾਫੀ ਸਮਾਂ ਪਹਿਲਾਂ ਸ਼ੁਰੂ ਕਰਤੀਆਂ ਸੀ ਤੇ ਇਹ ਵੀ ਠੀਕ ਹੈ ਵੀ ਸੈਸ਼ਨ ਡੈਡੀਕੇਟ ਹੋਣਾ ਵੀ ਜ਼ਰੂਰੀ ਹੈ, ਪਰ ਉਹਦੇ ਨਾਲ ਨਾਲ ਸ਼ਾਇਦ ਲੱਗਦਾ ਵੀ ਕਿ ਇੱਕ ਅਲੱਗ ਮੈਸੇਜ ਦੇਣ ਦੀ ਕੋਸ਼ਿਸ਼ ਹੈ ਵੀ ਚੰਡੀਗੜ੍ਹ ਤੋਂ ਬਾਹਰੋਂ ਵੀ ਹੋ ਸਕਦਾ।
ਸੈਸ਼ਨ ਅੱਜ ਤੱਕ ਨਾ ਕਦੇ ਪਾਰਲੀਮੈਂਟ ਦਾ ਬਾਹਰ ਹੋਇਆ, ਨਾ ਕਦੇ ਅਸੈਂਬਲੀ ਦੇ ਬਾਹਰ ਹੋਇਆ। ਇੱਕ ਤੇ ਨਵਾਂ ਪ੍ਰੈਸੀਡੈਂਟ ਪੈਦਾ ਕਰਨ ਦੀ, ਫਿਰ ਇਹ ਕਿਸੇ ਵੇਲੇ ਆਖਣਗੇ ਅੱਜ ਚਲੋ ਜਲੰਧਰ ਸੈਸ਼ਨ ਰੱਖ ਦਿੰਦੇ ਹਾਂ, ਚਲੋ ਅੱਜ ਲੁਧਿਆਣੇ ਸੈਸ਼ਨ ਰੱਖਦੇ ਨੇ, ਅਗਲਾ ਸੈਸ਼ਨ ਲੁਧਿਆਣੇ ਕਰ ਲੈਂਦੇ ਹਾਂ। ਸੋ ਮੇਰੀ ਸੋਚ ਮੁਤਾਬਕ ਜਦੋਂ ਦੀ ਅੰਗਰੇਜ਼ ਵੇਲੇ ਦੀ ਡੈਮੋਕ੍ਰੇਸੀ ਬਣੀ ਹੈ, ਇੰਗਲੈਂਡ ਦੀ ਡੈਮੋਕ੍ਰੇਸੀ ਬਣੀ ਹੈ, ਉਸੇ ਨੂੰ ਸੋਚ ਕੇ ਅਗਾਂਹ ਡੈਮੋਕ੍ਰੇਸੀ ਇੱਥੇ ਆਈ ਸੀ। ਪਾਰਲੀਮੈਂਟ ਸੈਸ਼ਨ ਤੇ ਅਸੈਂਬਲੀ ਸੈਸ਼ਨ ਅੱਜ ਤੱਕ ਜਿਹੜੇ ਹਾਊਸਸ ਬਣੇ ਹੋਏ ਨੇ, ਅਸੈਂਬਲੀ ਬਣੀ ਹੋਈ ਆ, ਉਹਨਾਂ 'ਚ ਹੀ ਹੁੰਦੇ ਆਏ ਨੇ ਤੇ ਉਹਨਾਂ 'ਚ ਹੀ ਮੇਰੀ ਸੋਚ ਮੁਤਾਬਕ ਹੋਣੇ ਚਾਹੀਦੇ ਨੇ। ਕਦੇ ਪਾਰਲੀਮੈਂਟ ਦਾ ਸੈਸ਼ਨ ਬਾਹਰ ਹੋਇਆ? ਬੜੇ ਬੜੇ ਵੱਡੇ ਦਿਨ ਆਏ ਨੇ, ਆਜ਼ਾਦੀ ਦੇ ਦਿਨ ਆਏ ਨੇ, ਬੜੇ ਬੜੇ ਲੀਡਰਾਂ ਦੇ ਦਿਨ ਆਏ ਨੇ, ਬੜੇ ਬੜੇ ਧਾਰਮਿਕ ਲੀਡਰਾਂ ਦੇ ਦਿਨ ਆਏ ਨੇ, ਤੇ ਨਾ ਕਦੇ ਪੰਜਾਬ 'ਚ ਹੋਇਆ। ਹਾਂ, ਉਹ ਸੈਰੇਮਨੀ ਸੱਜੇ ਖੱਬੇ ਤੁਸੀਂ ਕਰ ਸਕਦੇ ਹੋ, ਪਰ ਇਹ ਮੇਰੀ ਸੋਚ ਸੀਗੀ, ਇਹਦੀ ਡੈਕੋਰਮ ਨੂੰ ਮੁੱਖ ਰੱਖਦੇ ਹੋਏ, ਡਿਸਿਪਲਿਨ ਮੁੱਖ ਰੱਖਦੇ ਹੋਏ, ਇਹਨੂੰ ਇਸ ਇਤਿਹਾਸਕ ਦਿਨ ਨੂੰ ਚੰਡੀਗੜ੍ਹ 'ਚ ਹੀ ਮਨਾਉਣਾ, ਸੈਸ਼ਨ ਉੱਥੇ ਹੋਣਾ ਚਾਹੀਦਾ ਮਨਾਉਣ। ਦੇਖੋ, ਅਨੰਦਪੁਰ ਸਾਹਿਬ ਵੀ ਮਨਾਉਣਾ ਚਾਹੀਦਾ, ਵਧੀਆ ਗੱਲ ਹੈ। ਗੁਰਦੁਆਰਾ ਸ਼ਹੀਦਗੰਜ ਸਾਹਿਬ ਵੀ ਮਨਾਉਣਾ ਚਾਹੀਦਾ, ਰਕਾਬਗੰਜ ਸਾਹਿਬ ਵੀ ਮਨਾਉਣਾ ਚਾਹੀਦਾ। ਸੋ ਇਹ ਮੇਰੀ ਰਾਏ ਸੀ, ਅੱਗੋਂ ਫੈਸਲਾ ਸਰਕਾਰ ਦਾ, ਜੋ ਮਰਜ਼ੀ ਕਰਨ।
ਬਾਜਵਾ ਸਾਹਿਬ, ਖੈਰ 2027 ਨੂੰ ਲੈ ਕੇ ਤਾਂ ਤਿਆਰੀਆਂ ਹੁਣੀ ਤੋਂ ਪਾਰਟੀ ਦੀਆਂ ਤੁਹਾਡੀਆਂ ਸ਼ੁਰੂ ਹੋ ਹੀ ਗਈਆਂ ਨੇਗੀਆਂ, ਮੀਟਿੰਗਾਂ ਦਾ ਦੌਰ ਲਾਜ਼ਮੀ ਜਿਹੀ ਗੱਲ ਹੈ, ਪਰ ਜਿਮਨੀ ਚੋਣ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਜਿੱਥੇ ਪੰਥਕ ਤੌਰ ਤੇ ਬਹੁਤ ਵੱਡਾ ਇੱਕ ਕਹਿ ਸਕਦੇ ਹਾਂ ਵੀ ਏਜੰਡਾ ਜਾਂ ਮੁੱਦਾ ਉੱਥੇ ਦਾ ਹੈਗਾ, ਤੇ ਦੂਜੇ ਪਾਸੇ ਕਿਤੇ ਨਾ ਕਿਤੇ ਤੁਸੀਂ ਸਰਕਾਰ ਦਾਅਵਾ ਕਰਦੀ ਹੈ ਕਿ ਸਾਨੂੰ ਮੌਕਾ ਮਿਲੂ, ਬੀਜੇਪੀ ਕਹਿੰਦੀ ਕਿ ਇਸ ਵਾਰੀ ਸਾਡੀ ਵੀ ਫਸਟ ਹੈ ਕਿ ਅਸੀਂ ਇਕੱਲੇ ਹੋ ਕੇ ਚੋਣ ਲੜ ਰਹੇ ਹਾਂ ਤੇ ਸਾਨੂੰ ਮੌਕਾ ਮਿਲਣਾ।
ਦੇਖੋ, ਪੰਥਕ ਤਾਂ ਸਾਰਾ ਪੰਜਾਬ ਹੀ ਪੰਥਕ ਹੈ, ਧਾਰਮਿਕ ਹੈ, ਸਾਰੇ ਪੰਜਾਬ 'ਚ ਹੀ ਗੁਰੂਆਂ ਦੀ ਧਰਤੀ ਆ। ਪੰਥਕ ਤੇ ਅਸੀਂ ਵੀ ਪੰਥਕ ਆ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਉਂਦੇ ਹਾਂ, ਉਹਦੇ ਕੋਲ ਅਸੀਸਾਂ ਲੈਂਦੇ ਹਾਂ, ਉਹਦੇ ਕੋਲ ਦਾਤਾਂ ਮੰਗਦੇ ਹਾਂ। ਪੰਥ ਤਾਂ ਸਾਡਾ ਵੀ ਉਹੀ ਆ, ਸਾਰਾ ਪੰਜਾਬ ਪੰਥਕ ਹੈ।
ਪੰਥਕ ਦੀ ਗੱਲ ਕੋਈ ਨਹੀਂ ਤਰਨਤਾਰਨ। ਤਰਨਤਾਰਨ ਦੇ ਲੋਕ ਬਹੁਤ ਸਿਆਣੇ ਨੇ, ਬੜੇ ਚੰਗੇ ਨੇ ਤੇ ਬੜਾ ਕੋਈ ਸੋਚ ਸਮਝ ਕੇ ਵੋਟ ਪਾਉਣਗੇ। ਜਿਹੜੀ ਪਹਿਲੀ ਲਹਿਰ ਸੀ ਅੰਮ੍ਰਿਤਪਾਲ ਦੀ, ਉਹ ਲੰਘ ਗਈ ਆ। ਹੁਣ ਸਮਾਂ ਬਹੁਤ ਬਦਲ ਗਿਆ ਤੇ ਹੁਣ ਲੋਕ ਸੋਚਣਗੇ। ਠੀਕ ਹੈ, ਸਰਕਾਰਾਂ ਜਿਹੜੀਆਂ ਨੇ ਆਪਣੇ ਸਿਸਟਮ ਨਾਲ ਲੜਾਈਆਂ ਲੜਦੀਆਂ ਨੇ। 20 ਦਿਨ ਪਹਿਲਾਂ ਹੀ ਐਸਐਸਪੀ ਬਦਲਿਆ, 20 ਦਿਨ ਪਹਿਲਾਂ ਹੀ ਡੀਸੀ ਬਦਲਿਆ, ਤਹਿਸੀਲਦਾਰ ਬਦਲਿਆ, ਸਾਰੇ ਬਦਲੇ ਆਪਣਾ ਆਊਟ ਆਫ ਦੇ ਕੰਮ ਕਰਾਉਣ ਲਈ। ਤੇ ਬਾਈ ਇਲੈਕਸ਼ਨ ਆਲਮੋਸਟ ਹੁੰਦੀਆਂ ਵੀ ਸਰਕਾਰਾਂ ਦੀਆਂ ਨੇ, ਪਰ ਇਸ ਦਫਾ ਕਾਂਗਰਸ ਬੜੇ ਡਿਟਰਮਿਨਡ ਵੇ ਨਾਲ ਲੜਨ ਡਈ ਹੈ। ਸੁਖ ਸਰਕਾਰੀਆ ਜੀ, ਸੁਖਬਿੰਦਰ ਸਿੰਘ ਸਰਕਾਰੀਆ ਜੀ ਇੰਚਾਰਜ ਲੱਗੇ ਨੇ ਇਲੈਕਸ਼ਨ ਦੇ, ਸੰਦੀਪ ਸੰਧੂ ਦਫ਼ਤਰ 'ਚ ਬੈਠਾ ਤੇ ਸਾਰੀ ਪਾਰਟੀ,
ਯਾਨੀ ਕਿ ਸੀਰੀਅਸ ਤੌਰ ਤੇ ਲੜ ਰਹੇ ਹੋ ਤੁਸੀਂ, ਇਹ ਨਹੀਂ ਹੈਗਾ ਵੀ ਸਰਕਾਰ ਦੀ ਜੇ ਚੋਣ ਹੁੰਦੀ ਹੈ ਜਿਮਨੀ ਤਾਂ ਅਸੀਂ ਛੱਡ ਦਈਏ।
ਹਾਂ, ਦੇਖੋ, ਸਾਰੀ ਪਾਰਟੀ ਇਕਜੁੱਟ ਹੋ ਕੇ, ਰਾਜਾ ਵੜਿੰਗ ਜੀ ਸਾਡੇ ਪ੍ਰਧਾਨ, ਸੀਐਲਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਜੀ, ਰਾਣਾ ਗੁਰਜੀਤ ਜੀ, ਪ੍ਰਗਟ ਜੀ, ਆਸ਼ੂ ਜੀ, ਸਾਡੇ ਨੰਗਲ ਵਾਲੇ ਐਕਸ ਸਪੀਕਰ ਸਾਹਿਬ, ਸਾਰੇ ਹੀ ਕਿੱਕੀ ਹੋਰੀ, ਸਾਰੇ ਜੀਰਾ ਸਾਹਿਬ, ਇੱਕ ਸਾਥ ਸਾਰੇ ਜੀਰਾ ਸਾਹਿਬ, ਸਾਰੇ ਇਕੱਠੇ ਹੋ ਕੇ ਜਿਹੜੀ ਲੁਧਿਆਣੇ ਦੀ ਕਮੀ ਸੀ ਉਹ ਇਹਨਾਂ ਸਾਰਿਆਂ ਦੀ ਚੰਗੀ ਸੋਚ ਕਰਕੇ ਤਰਨਤਾਰਨ 'ਚ ਖਤਮ, ਉਹ ਕਾਰਡ ਪੂਰੀ ਹੋ ਗਈ ਆ ਤੇ ਸਾਰੀ ਪਾਰਟੀ ਇਕਜੁੱਟ ਹੋ ਕੇ ਲੜ ਰਹੀ ਆ।
ਉੱਥੇ ਤਾਂ ਤੁਸੀਂ ਦਿਖਾਤਾ ਵੀ ਸਾਰੇ ਇੱਕਾਂ ਵੀ ਜਿਹੜੀ ਤੁਸੀਂ ਕਹਿੰਦੇ ਰਹਿੰਦੇ ਹੋ ਵੀ ਉਹ ਗੁੱਟਬੰਦੀ ਵਾਲੀ ਗੱਲ ਨਹੀਂ ਹੈਗੀ। ਖੈਰ ਸਰ, ਕਿਉਂਕਿ ਤੁਹਾਡਾ ਤਾਂ ਬੜਾ ਐਕਸਪੀਰੀਅੰਸ ਰਿਹਾ, CaptainAmarinderSingh ਹੋਰਾਂ ਨੇ ਵੀ ਕੱਲ ਐਂਟਰੀ ਮਾਰੀ, ਕਹਿੰਦੇ ਕਿ ਖੁੰਡਾ ਤਾਂ ਮੈਂ ਛੱਡਿਆ ਨਹੀਂ ਸੀਗਾ, ਖੁੰਡਾ ਤਾਂ ਮੇਰੇ ਨਾਲ ਹੀ ਸੀਗਾ, ਤੇ 27 ਨੂੰ ਲੈ ਕੇ ਕਹਿੰਦੇ ਅਸੀਂ ਬੜਾ ਸੀਰੀਅਸਲੀ ਚੋਣ ਲੜਾਂਗੇ ਤੇ ਬੀਜੇਪੀ ਇਸ ਵਾਰ ਇਕੱਲੀ ਲੜ ਰਹੀ ਹੈ ਤਾਂ ਐਡਵਾਂਟੇਜ ਮਿਲੂਗਾ। ਕਿ ਲੱਗਦਾ ਵੀ ਦੁਬਾਰੇ ਕੈਪਟਨ ਸਾਹਿਬ ਦਾ ਜਲਵਾ ਦਿਖ ਸਕਦਾ?
ਦੇਖੋ, ਕੈਪਟਨ ਸਾਹਿਬ 2, 3, 4, 5 ਸਾਲਾਂ ਪਿੱਛੋਂ ਬਾਹਰ ਨਿਕਲੇ ਨੇ, ਉਹਨਾਂ ਨੂੰ welcome ਹੈ, ਬੈਸਟ ਆਫ ਲੱਕ ਆ ਤੇ ਉਹਨਾਂ ਨੂੰ ਆਪਣੀ ਕਿਸਮਤ ਟਰਾਈ ਕਰਨੀ ਚਾਹੀਦੀ ਹੈ। ਬਾਕੀ ਬੀਜੇਪੀ ਪੰਜਾਬ 'ਚ ਜਿਹੜੀਆਂ ਖੇਡਾਂ ਖੇਡਦੀ ਆ ਉਹਦੇ ਮੁਤਾਬਕ ਮੁਸ਼ਕਲ ਆ। ਹਾਂਜੀ, ਉਹ ਸਿਰਫ ਵੋਟ ਨੂੰ ਦਿਮਾਗ 'ਚ ਰੱਖ ਕੇ, ਦੇਖੋ ਨਾ, ਫਲੱਡਸ ਦੇ ਵਿੱਚ ਪੈਸੇ ਦੇਣ ਦਾ ਤਰੀਕਾ ਵੋਟਸ ਨੂੰ ਦਿਮਾਗ 'ਚ ਰੱਖ ਕੇ, ਹਰ ਗੱਲ ਜਿਹੜੀ ਪੰਜਾਬੀਆਂ ਨਾਲ ਜੇ ਕੋਈ ਵਿਤਕਰਾ ਜਿਹਾ ਹੁੰਦਾ ਰਹਿੰਦਾ।
ਯਾਨੀ ਕਿ ਮਨੋਂ ਨਹੀਂ, ਤੁਸੀਂ ਕਹਿੰਦੇ ਹੋ ਵੀ ਇੱਕ ਇਹ ਸਟ੍ਰੈਟੇਜਿਕ ਪਲਾਨ ਹੈ ਬਸ।
ਬਿਲਕੁਲ। ਸੋ ਜਿਵੇਂ ਪੰਜਾਬੀਆਂ ਨਾਲ, ਜਿਵੇਂ ਰੱਬ ਨਾ ਕਰੇ ਗੁਜਰਾਤ 'ਚ ਆਫਤ ਆਏ, ਕਿਸ ਤਰ੍ਹਾਂ ਪੈਸੇ ਜਾਣੇ, ਉਹ ਪੰਜਾਬ 'ਚ ਨਹੀਂ ਆਉਂਦੇ। ਕਿ ਪਤਾ ਨਹੀਂ ਕਿਉਂ ਪੰਜਾਬ ਨਾਲ ਇਹੋ ਜਿਹੀ ਸੋਚ ਆ, ਜਦੋਂ ਕਿ ਪੰਜਾਬ ਦੀ ਇਸ ਮੁਲਕ ਨੂੰ ਬੜੀ ਦੇਣ ਆ।
ਪੰਜਾਬੀਆਂ ਦੀ ਬੜੀ ਦੇਣ ਆ। ਸੋ ਮੋਦੀ ਸਾਹਿਬ ਨੂੰ ਇਹਦੇ ਬਾਰੇ ਸੋਚ ਬਦਲਣੀ ਚਾਹੀਦੀ।
ਬਹੁਤ ਬਹੁਤ ਧੰਨਵਾਦ ਸਰ। ਕਿ ਉਹ ਕਹਿ ਸਕਦੇ ਆ ਕਿਉਂਕਿ ਦਿਹਾੜਾ ਬੜਾ ਪਵਿੱਤਰ ਆ ਤੇ ਉਹਨੂੰ ਲੈ ਕੇ ਬਾਜਵਾ ਹੋਣਾਂ ਦੀ ਚਿੰਤਾ ਇਸ ਚੀਜ਼ ਨੂੰ ਲੈ ਕੇ ਸੀ ਸਿਰਫ ਕਿ ਕੋਈ ਲੋਕ ਆਉਣਗੇ, ਕਹਿੰਦੇ ਕਿ ਕੋਈ ਡਿਸਟਰਬ ਨਾ ਹੋਵੇ ਤੇ ਜਦੋਂ ਵੀ ਵੀਵੀਆਈਪੀ ਮੂਵਮੈਂਟਸ ਹੁੰਦੀਆਂ ਨੇ ਤੇ ਲਾਜ਼ਮੀ ਜਿਹੀ ਗੱਲ ਹੈ ਕਿਤੇ ਨਾ ਕਿਤੇ ਉੱਥੋਂ ਦੇ ਲੋਕ ਜਿਹੜੇ ਆਪਦੇ ਸ਼ਰਧਾ ਭਾਵ ਨਾਲ ਆਉਣਗੇ ਉਹ ਪਰੇਸ਼ਾਨ ਨਾ ਹੋਣ, ਇਸ ਕਰਕੇ ਕਹਿੰਦੇ ਮੈਂ ਚਿੱਠੀ ਲਿਖੀ ਹੈ। ਬੇਅਦਬੀ ਕਾਨੂੰਨ ਨੂੰ ਲੈ ਕੇ ਜੇ ਦੇਖਿਆ ਜਾਵੇ ਤਾਂ ਉਹਨਾਂ ਨੇ ਵੀ ਇਸ ਚੀਜ਼ ਨੂੰ ਕਿਹਾ ਕਿ ਨਾਜ਼ੁਕਤਾ ਬਹੁਤ ਹੈ ਉਹਨੂੰ ਲੈ ਕੇ ਤੇ ਸਿਹਤ ਕਾਰਨ ਜ਼ਰੂਰ ਕਿਤੇ ਨਾ ਕਿਤੇ ਪਰੇਸ਼ਾਨੀ ਦੇ ਰਹੇ ਸੀ, ਇਸ ਕਰਕੇ ਜਿਹੜਾ ਅਸਤੀਫਾ ਉਹਨਾਂ ਨੇ ਇਸ ਤੋਂ ਦਿੱਤਾ ਤਾਂ ਕਿ ਹੋਰ ਕਿਸੇ ਨੂੰ ਜ਼ਿੰਮੇਵਾਰੀ ਮਿਲੇ ਤੇ ਉਹ ਸਪੀਡਲੀ ਕੰਮ ਹੋਵੇ। ਸਿਆਸੀ ਤੌਰ ਤੇ ਕਹਿ ਸਕਦੇ ਹਾਂ ਵੀ ਤਰਨਤਾਰਨ ਚੋਣ ਦੇ ਵਿੱਚ ਕਹਿੰਦੇ ਸਪਸ਼ਟ ਹੈ ਕਿ ਜਿਸ ਤਰ੍ਹਾਂ ਦਾ ਮੈਸੇਜ ਹੈ, ਚੋਣ ਜਿੱਤਣਾ ਬਾਅਦ ਦੀ ਗੱਲ ਹੈ, ਪਰ ਨਾਲ ਇਹ ਹੈ ਵੀ ਪਾਰਟੀ ਦੇ ਤੌਰ ਤੇ ਜਿਹੜੀ ਗੱਲ ਕਹੀ ਜਾਂਦੀ ਹੈ, ਕਹਿੰਦੇ ਉੱਥੋਂ ਇੱਕ ਮੈਸੇਜ ਜ਼ਰੂਰ ਜਾਂਦਾ ਹੈ ਕਿ ਸਾਰੇ ਅੱਜ ਇੱਕ ਸਟੇਜ ਤੇ ਹੋ ਕੇ ਲੀਡਰ ਜਿਸ ਤਰ੍ਹਾਂ ਦੇ ਨਾਲ 2027 ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਚੋਣ ਲੜ ਰਹੇ ਨੇ, ਤਾਂ ਲਾਜ਼ਮੀ ਗੱਲ ਹੈ ਕਹਿੰਦੇ ਉਹਦੇ ਨਤੀਜੇ ਬਹੁਤ ਚੰਗੇ ਰਹਿਣਗੇ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।